ਨਹੀਂ ਕਹਿਣਾ, ਜੋ ਉਹਦੀ ਤਾਬਿਆ ਦੇ ਵਿੱਚ ਬੈਠਾ, ਜਿਸ ਨੂੰ ਵਾਹਿਗੁਰੂ ਨੇ ਮਾਣ ਦਿੱਤਾ ਵੀ ਭਾਈ ਜ਼ੁਬਾਨ ਤੇਰੀ ਬੋਲ ਮੇਰੇ ਹੈ, ਮੇਰੇ ਬੋਲਾਂ ਨੂੰ ਤੂੰ ਸੁਣਾਉਣਾ ਹੈ, ਕਿ ਮੇਰੇ ਜੋ ਬੋਲ ਨੇ ਤੂੰ ਸੁਣਾਣੇ। ਹੁਣ ਸੁਣਾਉਣ ਵਾਲਾ ਵੀ ਕੋਈ ਚਾਹੀਦਾ ਨਾ, ਆਪਾਂ ਨੂੰ ਸਮਝਾਉਣ ਵਾਲਾ ਵੀ ਚਾਹੀਦਾ। ਅਸੀਂ ਫਿਰ ਉਹੀ ਗੱਲ ਸਾਡੇ ਚ ਆਉਂਦੀ ਹੈ, ਅਸੀਂ ਕੇਵਲ ਤੋਂ ਕੇਵਲ ਮੂਰਤੀ ਪੂਜਾ ਇਹਨਾਂ ਨੂੰ ਨਹੀਂ ਕਹਿੰਦੇ ਇਕੱਲੀਆਂ ਜੋ ਸ਼ਕਲਾਂ ਬਣਾਈਆਂ ਹੋਈਆਂ, ਇਹ ਉਸ ਤੋਂ ਵੱਡੀ ਮੂਰਤੀ ਪੂਜਾ ਕਿ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਵੀ ਜਾਣਾ ਨਾ, ਨਾ ਬਹਿ ਕੇ ਕੋਈ ਵਿਚਾਰ ਸੁਣਨੀ ਹੈ, ਸੁਣੇ ਵਿਚਾਰਾ ਕੋਈ ਕੀ, ਸੁਣਾਉਣ ਵਾਲਾ ਵੀ ਕੋਈ ਨਹੀਂ, ਕਿ ਉਦਮ ਹੀ ਨਹੀਂ ਹੈ ਨਗਰਾਂ ਦੇ ਵਿੱਚ ਕਿ ਭਾਈ ਅੰਮ੍ਰਿਤ ਵੇਲੇ ਨਿਤਨੇਮ ਹੋਵੇ, ਉਪਰੰਤ ਆਸਾ ਦੀ ਵਾਰ ਦਾ ਕੀਰਤਨ ਹੋਵੇ, ਜਿਸ ਨੂੰ ਸੁਣ ਕੇ ਸੰਗਤਾਂ ਦੇ ਮਨ ਦੇ ਵਿੱਚ ਵਿਰਾਗ ਪੈਦਾ ਹੋਵੇ ਤੇ ਸੰਗਤ ਨੂੰ ਅਸੀਂ ਵਾਧਾ ਕਰੀਏ। ਪਰ ਨਹੀਂ, ਜਿੰਨਾ ਜ਼ੋਰ ਹੈ ਬਸ ਵੀ ਪੈਸੇ ਨੂੰ ਇੰਨਾ ਬਚਾਉਣ ਦੀ ਖਾਤਰ ਹੈ ਨਾ ਕਿ ਜਿਹੜੀ 5-10 ਰੁਪਏ ਨੂਣ ਦੀ ਥੈਲੀ ਹੁੰਦੀ ਹੈ ਨਾ, ਉਹਨੂੰ ਵੀ ਬਚਾ ਬਚਾ ਕੇ ਰੱਖਣਗੇ ਵੀ ਇੰਨੇ ਕੰਜੂਸ। ਗੁਰੂ ਨਾਨਕ ਦਾ ਘਰ ਹੈ ਭਾਈ, ਇੱਥੇ ਕਿਤੇ ਕੋਈ ਘਾਟ ਨਹੀਂ ਹੁੰਦੀ। ਤੁਸੀਂ ਕਰਨ ਵਾਲੇ ਬਣੋ, ਤੇ ਤੁਸੀਂ ਕਰਨ ਵਾਲੇ ਬਣੋ, ਸਤਿਗੁਰ ਆਪ ਸਹਾਈ ਹੁੰਦੇ। ਵਿੱਚ ਕਰਤਾ ਪੁਰਖ ਖਲੋਆ। ਜਦੋਂ ਖੁਦ ਵਾਹਿਗੁਰੂ ਆ ਗਏ ਆ, ਜਦੋਂ ਕਾਰਜ ਉਹਦਾ ਹੈ, ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ। ਪਰ ਮਤ ਨਹੀਂ ਸਾਡੇ ਕੋਲ, ਸਮਤ ਨਹੀਂ ਹੈ। ਬਸ ਉਹ ਜੋ ਸਾਡੇ ਘਰਾਂ ਦੇ ਵਿੱਚ ਹੁੰਦਾ ਨਾ, ਅਸੀਂ ਉਹੀ ਗੁਰਧਾਮਾਂ ਤੇ ਥੋਪਦੇ ਹਾਂ ਕੰਮ। ਨਹੀਂ ਭਾਈ, ਇੱਥੇ ਆ ਕੇ ਬਦਲਾਅ ਕਰਨਾ ਪੈਂਦਾ। ਇੱਥੇ ਜੋ ਗੁਰਮਤਿ ਨੂੰ ਮਨਜ਼ੂਰ ਹੈ ਕਿ ਗਿਆਨ 'ਚ ਵਾਧਾ ਹੋਵੇ ਭਾਈ, ਅਸੀਂ ਕਿਵੇਂ ਗੁਰਮਤਿ ਦਾ ਫੈਲਾਅ ਕਰ ਸਕਦੇ ਹਾਂ। ਸਥਾਨ ਬਣਨ ਦਾ ਮਤਲਬ ਹੀ ਇਹ ਹੁੰਦਾ ਵਾ ਕਿ ਭਾਈ ਸਭ ਨੂੰ ਇੱਕ ਕਰੀਏ, ਏਕਤਾ ਕਰੀਏ, ਕਿ ਸਭ ਨੂੰ ਭਾਈ ਗੁਰੂ ਦੀ ਮੱਤ ਆ ਜਾਵੇ। ਕਿ ਜ਼ਿੰਮੇਵਾਰੀ ਦਾ ਮਤਲਬ ਤਾਂ ਇਹ ਹੁੰਦਾ ਨਾ, ਹੁਣ ਆਪਾਂ ਕਿੱਦਾਂ ਤੁਰੇ ਫਿਰਦੇ ਹਾਂ, ਸਾਡੇ 'ਚ ਉਹ ਭਾਈ ਪ੍ਰਭਾਵ ਹੀ ਨਹੀਂ ਕਿ ਕਿਸੇ ਨੂੰ ਗਿਆਨ ਦੇਣਾ ਕੀ ਹੈ, ਦੇਣ ਵਾਲਾ ਵੀ ਕੋਈ ਚਾਹੀਦਾ ਨਾ, ਲਵੇ ਤਾਂ ਕੋਈ ਤਦ। ਸਾਡੇ ਹਾਲਾਤ ਇਦਾਂ ਦੇ ਆ। ਅਸੀਂ ਆਉਂਦੇ ਹਾਂ ਗੁਰਦੁਆਰੇ ਮੰਦਰ ਕਿਤੇ ਵੀ ਜਾਂਦੇ ਹਾਂ, ਸਿੱਖਿਆ ਕੁਛ ਵੀ ਨਹੀਂ ਹੈ, ਗਿਆਨ ਕੁਛ ਵੀ ਨਹੀਂ ਲਿਆ। ਤੇ ਇਸੇ ਕਰਕੇ ਪਾਤਸ਼ਾਹ ਨੇ ਇਸ ਗੱਲ ਨੂੰ ਕਹਿ ਦਿੱਤਾ, ਕੋ ਬੁਤਾਨ ਕੋ ਪੂਜਤ ਹੈ ਪਛ। ਓਏ ਮੂਰਖਾ, ਓਏ ਇੱਟਾਂ ਨੂੰ ਪੂਜੀ ਜਾ ਰਹੇ ਹੋ, ਮਨੁੱਖੀ ਕਾਰੀਗਰ ਦੀਆਂ ਬਣਾਈਆਂ ਹੋਈਆਂ ਸ਼ਕਲਾਂ ਮੂਰਤਾਂ ਨੂੰ ਬਣਾ ਰਹੇ ਹੋ, ਜਿਉਂ ਲੱਗਣਗੇ ਭਾਈ।
ਨਿਸ਼ਾਨ ਸਾਹਿਬ ਦੇ ਕਾਰਜ ਕੀ ਹੁੰਦੇ ਆ? ਉਹਨੇ ਤੈਨੂੰ ਦੱਸਣਾ ਕਿ ਗੁਰੂ ਦਾ ਘਰ ਹੈ, ਇੱਥੇ ਗਿਆਨ ਦੀ ਪ੍ਰਾਪਤੀ ਹੁੰਦੀ ਹੈ ਜੋ ਸਾਨੂੰ ਪਰਮਾਰਥ ਦੇ ਮਾਰਗ ਤੇ ਚਲਾਉਂਦਾ। ਤੈਨੂੰ ਸੰਸਾਰਕ ਲੋੜ ਹੈ, ਲੋੜਾਂ ਤਾਂ ਇਹਨਾਂ ਦੀਆਂ ਆਪਦੀਆਂ ਪੂਰੀਆਂ ਨਹੀਂ ਹੁੰਦੀਆਂ ਬਈ, ਆਏ ਗਏ ਦੀ ਕੀ ਪੂਰਾ ਕਰਨੀ। ਕੋਈ ਹੈ ਐਸਾ ਗੁਰੂ ਘਰ ਕਿ ਉੱਥੇ ਤਾਂ ਭਾਈ ਗੁਰੂ ਘਰ ਦੇ ਵਜ਼ੀਰ ਨੂੰ ਰੋਟੀ ਮੰਗ ਮੰਗ ਖਾਣੀ ਪੈਂਦੀ ਹੈ, ਉਹ ਵਿਚਾਰਾ ਕਿਸੇ ਨੂੰ ਕੀ ਖਿਲਾਵੇ। ਕਦੇ ਭੁੱਲ ਗਏ ਹੋ ਕਿ 20 ਦਾ ਲੰਗਰ ਗੁਰੂ ਨਾਨਕ ਸਾਹਿਬ ਦਾ ਜਿੱਥੇ ਚੱਲਦਾ ਕਦੇ ਕੋਈ ਘਾਟ ਹੀ ਨਹੀਂ ਆਉਂਦੀ, ਤੋਟ ਹੀ ਨਹੀਂ ਆਉਂਦੀ। ਪਰ ਕਦੇ ਕਿੰਨੇ ਕੁ ਨਗਰਾਂ ਦੇ ਵਿੱਚ ਆ ਬਈ, ਕੋਈ ਵਿਰਲੇ ਵਿਰਲੇ ਟਾਵੇਂ ਟਾਵੇਂ ਹੁੰਦੇ ਆ ਜਿੱਥੇ ਹਮੇਸ਼ਾ ਹੀ ਲੰਗਰ ਚੱਲਦੇ ਰਹਿੰਦਾ, ਭਾਵੇਂ ਉਹ ਨਗਰ ਤੋਂ ਕੋਈ ਡਾਲੀ ਕਰਕੇ ਲਿਆਉਂਦਾ ਜਾਂ ਕਿਸ ਤਰ੍ਹਾਂ ਵੀ ਲਿਆਉਂਦਾ, ਕਿ ਲੰਗਰ ਪ੍ਰਸਾਦੇ ਚੱਲਦੇ ਰਹਿੰਦੇ ਆ ਭਾਈ। ਕੋਈ ਤੁਹਾਡੇ 'ਚ ਹੈ? ਨਹੀਂ ਹੈ। ਇਹ ਗੁਰੂ ਘਰ ਥੋੜ੍ਹੀ ਹੈ, ਇਹ ਤੇ ਕਾਮ ਤੁਹਾਡੇ ਘਰ ਵਰਗਾ ਘਰ ਰਹਿ ਗਿਆ, ਗੁਰੂ ਦਾ ਘਰ ਨਹੀਂ ਹੈ। ਗੁਰੂ ਘਰ 'ਚ ਹੋਣਾ ਚਾਹੀਦਾ ਇੱਥੇ ਤਾਂ ਭਾਈ ਗੁਰਮਤਿ ਦਾ ਗਿਆਨ ਹੋਵੇ ਕਿ ਨਿਸ਼ਾਨ ਸਾਹਿਬ ਦਾ ਕਾਰਜ ਹੀ ਇਹ ਆ। ਤੇ ਅਸੀਂ ਜਾਂਦੇ ਹਾਂ ਭਾਈ ਉਹੀ ਘਿਓ ਵਾਲੇ ਹੱਥ ਲਾ ਲਾ ਕੇ ਉਹਦਾ ਰੰਗ ਹੀ ਬਦਲ ਦਿੰਦੇ ਆ ਭਾਈ ਥੜੇ ਦਾ ਵੀ। ਇਸ ਤਰ੍ਹਾਂ ਇਹ ਕੀ ਹੈ? ਇਹ ਬੁੱਤ ਨਹੀਂ ਆਉਂਦੇ, ਇਹ ਕੀ ਨੇ ਬਈ ਜੋ ਤੁਸੀਂ ਕਾਰਜ ਕਰਦੇ ਆ? ਹੁਣ ਤਾਂ ਤੁਸੀਂ ਜੁੱਤੀਆਂ ਖੁੰਡੀਆਂ ਵੱਲ, ਕੱਪੜਿਆਂ ਵੱਲ, ਇਹਨਾਂ ਵੱਲ ਆ ਗਏ, ਇਹ ਕੀ ਹੈ? ਇਹੀ ਤਾਂ ਪਾਤਸ਼ਾਹ ਦਸ਼ਮੇਸ਼ ਮਹਾਰਾਜ ਜੀ ਕਹਿੰਦੇ ਹਨ, ਕਹਿੰਦੇ ਮੈਂ ਤੇਰੀ ਇਹਨਾਂ ਕੰਮ ਕਰਨ ਕਰਕੇ ਕੋਈ ਸਿਫਤ ਨਹੀਂ ਕਰਦਾ, ਮੈਂ ਤਾਂ ਤੈਨੂੰ ਪਸ਼ੂ ਬਿਰਤੀ ਕਹਿਣਾ ਵਾ, ਮਨੁੱਖ ਨਹੀਂ ਹੈ ਤੂੰ, ਪਸ਼ੂ ਆ। ਕੋ ਬੁਤਾਨ ਕੋ ਪੂਜਤ ਹੈ ਪਸ਼, ਕੋ ਮਿਰਤਾਨ ਕੋ ਪੂਜਨ ਤਾਇ। ਅਗਲੀ ਪੰਕਤੀ ਵੀ ਸਾਡੇ ਤੇ ਬੜੀ ਢੁਕਦੀ ਹੈ। ਜਿਉਂਦੇ ਜੀ ਮਨੁੱਖ ਦੀ ਅਸੀਂ, ਮਨੁੱਖ ਕੀ ਅਸੀਂ ਮਾਤਾ ਪਿਤਾ ਦੀ ਗੱਲ ਕਰ ਲਈਏ ਕਿ ਜਿਉਂਦੇ ਜੀ ਭਾਈ ਉਹ ਪਾਈ ਪਾਈ ਨੂੰ ਤਰਸਦਾ, ਜਿੱਦਣ ਮਰ ਗਏ ਆ ਉਹਨੇ ਉਸ ਖਾਤਰ ਨਹੀਂ ਕਰਨਾ ਕਿ ਆਪਦੇ ਪਿਓ ਦੀ ਖਾਤਰ ਜਾਂ ਮਾਂ ਦੀ ਖਾਤਰ ਕਰਦਾ, ਮੈਂ ਤਾਂ ਆਪਣੇ ਸਰੀਕੇ ਕਬੀਲੇ ਦੀ ਖਾਤਰ ਕਰਨਾ। ਕਿਤੇ ਲੋਕ ਇਹ ਨਾ ਕਹਿਣ ਵੀ ਪੈਸੇ ਨਹੀਂ ਖਰਚੇ ਨੇ, ਵੀ ਕਿੰਨਾ ਕੰਜੂਸ ਰਹਿ ਗਿਆ ਭਾਈ, ਕਿ ਜਿਉਂ ਜ਼ੋਰ ਲਾਵੇਗਾ ਨਾ ਵੀ ਮਾਂ ਦੇ ਜਾਂ ਪਿਓ ਦੇ ਭੋਗ ਦੇ ਉੱਤੇ ਭਾਈ ਬੜਾ ਖਰਚ ਕੀਤਾ ਉਹਨੇ, ਲੋਕ ਮੈਨੂੰ ਕਹਿਣ ਵਾਹ ਵਾਹ ਕਰਨ। ਤੇ ਜਿਉਂਦੇ ਜੀ ਵਿਚਾਰਾ ਉਹ ਦਰ ਦਰ ਤੇ ਠੋਕਰਾਂ ਖਾਂਦਾ ਰਿਹਾ। ਕੋ ਮਿਰਤਾਨ ਕੋ ਪੂਜਤ ਹੈ ਪਸ਼, ਕਹਿੰਦੇ ਤੂੰ ਭਾਈ ਬ੍ਰਿਤੀ ਜੋ ਤੇਰੀ ਹੈ ਪਸ਼ੂਆਂ ਵਾਲੀ ਹੈ।
ਕੋਊ ਮਰਤਾਨ ਪੂਜਨ ਕੋ ਧਾਇਓ, ਕੂੜ ਕਿਰਿਆ ਉਰਜਿਓ ਸਭ ਹੀ ਜਗ। ਸਾਰਾ ਜੱਗ, ਇੱਕ ਅੱਧੇ ਗੱਲ ਨਹੀਂ ਕਿ ਆਹ 10 ਬੰਦੇ ਜਾਂ ਉਹ 20 ਬੰਦੇ, ਕਹਿੰਦੇ ਸਾਰਾ ਜੱਗ। ਕੂੜ ਕਿਰਿਆ ਉਲਝਿਓ ਸਭ ਹੀ ਜੱਗ। ਕਹਿੰਦੇ ਸਾਰੇ ਦੇ ਸਾਰੇ ਕੂੜ ਦੇ ਵਿੱਚ ਜੁੜੇ ਬੈਠੇ ਆ, ਆਪਾਂ ਕੋਈ ਵੀ ਸੱਚਾ ਨਹੀਂ ਹੈ, ਕੋਈ ਵਿਰਲਾ ਹੁੰਦਾ ਸੰਸਾਰ ਦੇ ਵਿੱਚ। ਪਾਤਸ਼ਾਹ ਨੇ ਆਪ ਹੀ ਕਹਿ ਦਿੱਤੀ, ਜਿਹਦੇ ਘਰ ਜਾ ਕੇ ਅਸੀਂ ਪਾਸ ਹੋਣਾ, ਉਹ ਕਹਿੰਦਾ ਇੱਥੇ ਤਾਂ ਕੋਈ ਵਿਰਲਾ ਹੁੰਦਾ। ਜੱਗ ਮੇ ਉੱਤਮ ਕਾਢੀਏ ਵਿਰਲੇ ਕੇਈ ਕੇ। ਰੋਜ਼ ਆਸਾ ਦੀ ਵਾਰ ਵਾਹਿਗੁਰੂ ਸੋ ਦਰ ਰਹਿਰਾਸ ਸਾਹਿਬ ਸਰਵਣ ਕਰਦੇ ਹਾਂ ਸਭ ਤਿੰਨ ਪੰਕਤੀ ਨੂੰ, ਪਰ ਸਾਨੂੰ ਕਦੇ ਸਮਝ ਨਹੀਂ ਆਈ, ਸਮਝਾਇਆ ਹੀ ਨਹੀਂ ਕਿਸੇ ਨੇ, ਸਮਝਣਾ ਕਿੱਥੋਂ ਆ। ਤੇ ਉਦੋਂ ਚੰਗਾ ਤਾਂ ਭਾਈ ਆਪਣਾ ਹੀ ਮੋਬਾਈਲ ਖੋਲੋ, ਉਹ ਤੇ ਜਿਹੜੀ ਪੰਕਤੀ ਦੇ ਅਰਥ ਕੱਢਣੇ ਆ, ਭਾਵੇਂ ਪੜ੍ਹ ਕੇ ਸਮਝ ਲਓ, ਭਾਵੇਂ ਉਹਨੂੰ ਕਹੇ ਨਹੀਂ ਹੁਣ ਮੈਨੂੰ ਬੋਲ ਕੇ ਸੁਣਾ, ਉਹ ਫਿਰ ਬੋਲ ਕੇ ਵੀ ਦੱਸ ਦਿੰਦਾ ਵੌਇਸ ਵੀ ਅਰਥਾਂ ਨੂੰ ਸਮਝੋ ਭਾਈ। ਜੱਗ ਮੈਂ ਉੱਤਮ ਕਾਢੀ, ਕਿਤੇ ਨਜ਼ਰ ਮਾਰਿਓ, ਕਿਤੇ ਮੈਂ ਬਿਰਲਿਆਂ 'ਚ ਆ ਸਕਦਾ, ਕਿ ਮੈਂ ਭਾਈ ਕਿਤੇ ਬਿਰਲਿਆਂ 'ਚ ਆ ਸਕਦਾ, ਮੈਂ ਵੀ ਐਸਾ ਹੋਵਾਂ ਕਿ ਆਪਣੇ ਆਪ ਨੂੰ ਵਿਰਲਾ ਬਣਾਉਣਾ ਪੈਣਾ ਮੈਂ, ਕਿ ਆਪਣੇ ਆਪ ਨੂੰ ਵਿਰਲਾ ਬਣਾਉਣਾ ਪੈਣਾ, ਤੈਨੂੰ ਸੰਸਾਰ ਤੋਂ ਅਲੱਗ ਹੋਣਾ ਪੈਣਾ ਵਾ, ਤੈਨੂੰ ਉਹ ਦਿਸ਼ਾ ਵੱਲ ਨਹੀਂ ਜਾਣਾ ਜਿੱਧਰ ਨੂੰ ਸੰਸਾਰ ਤੁਰਿਆ ਫਿਰਦਾ। ਸੰਸਾਰ ਦੇ ਨਾਲ ਇੱਕ ਅਲੱਗ ਰਸਤਾ ਤੇਰਾ ਹੋਣਾ ਚਾਹੀਦਾ। ਕਿਹੜਾ? ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਰੱਬ ਦਾ ਭਗਤ ਉਹ ਕਦੇ ਦੁਨੀਆ ਦੀ ਪਰਵਾਹ ਨਹੀਂ ਕਰਦਾ, ਦੁਨੀਆ ਬਾਰੇ ਕੁਛ ਨਹੀਂ ਸੋਚਦਾ ਕਿ ਦੁਨੀਆ ਬਈ ਵੀ 1000 ਬੰਦਾ ਵਾ, ਇਹ ਦੀਵੇ ਲਾਉਂਦੇ ਆ, ਮੈਂ ਵੀ ਲਾਵਾਂ। ਉਹ ਕਹਿੰਦਾ ਤੁਸੀਂ ਲਾਉਣਾ ਤੁਸੀਂ ਲਾਓ ਭਾਈ, ਮੇਰਾ ਦੀਵਾ ਤਾਂ ਦੀਵਾ ਮੇਰਾ ਏਕ ਨਾਮ। ਕਹਿੰਦੇ ਮੇਰਾ ਦੀਵਾ ਤਾਂ ਮੇਰੇ ਅੰਦਰ ਚੱਲਦਾ ਵਾ। ਹੁਣ ਰੱਬ ਦੇ ਪਿਆਰੇ ਆ, ਉਹ ਹਮੇਸ਼ਾ ਵੱਖਰੇ ਹੁੰਦੇ ਆ, ਉਹ ਦੁਨੀਆ ਦੇ ਮਿਲਾਪ ਨਹੀਂ ਕਰਦੇ। ਗੁਰੂ ਨਾਨਕ ਸਾਹਿਬ ਆਰੰਭ ਹੋਏ ਨੇ, ਪਰਿਵਾਰ ਤੋਂ ਹੀ ਅਲੱਗ ਹੋ ਗਏ। ਪਰਿਵਾਰ ਦੀ ਸੋਚ ਹੋਰ ਹੈ। ਪਰਿਵਾਰ ਕਹਿੰਦਾ, ਕਿਉਂਕਿ ਜੋ ਸੰਬੰਧ ਸੀ, ਸ਼ੁਰੂਆਤ ਸੀ ਭਾਈ, ਹਿੰਦੂ ਮਤ ਸੀ ਉਸ ਪਰਿਵਾਰ ਦੇ ਵਿੱਚ, ਕਿ ਮਤ ਹੀ ਇੱਕ ਉਦੋਂ ਸੀ, ਉਸ ਵਿੱਚ ਤਾਂ ਨਿਕਲੇ ਆ ਬਾਹਰ ਅਸੀਂ, ਕਿ ਉਸ ਵਿੱਚ ਤਾਂ ਸਾਨੂੰ ਇੱਕ ਵੱਖਰਾ ਰੰਗ ਦੇ ਦਿੱਤਾ, ਉੱਥੋਂ ਹੀ ਕੱਢੇ ਆ ਕਿ ਉਹਨਾਂ ਦੇ ਵਿੱਚ ਤਾਂ ਭਾਈ ਇਹ ਮਾਸੀ ਕਹਿੰਦੇ ਬੱਚਾ ਹੋਇਆ, ਹੁਣ ਇਹਦੇ ਜਨੇਊ ਪਾਉਣਾ।
ਗੁਰੂ ਨਾਨਕ ਸਾਹਿਬ ਨੂੰ ਕਹਿੰਦੇ, ਭਾਈ ਤੇਰੇ ਜਨੇਊ ਪਾਉਣਾ। ਕਹਿੰਦੇ ਪਾ ਦੇ, ਜਨੇਊ ਪਾ, ਪਰ ਜਨੇਊ ਐਸਾ ਹੋਣਾ ਚਾਹੀਦਾ। ਕੈਸਾ? ਕਹਿੰਦੇ ਜੇ ਤੇਰੇ ਵਾਲਾ ਜਨੇਊ ਤਾਂ ਧਾਗੇ ਦਾ ਨਾ, ਇਹ ਤਾਂ ਥੋੜ੍ਹਾ ਜਿਹਾ ਖਿੱਚਿਆ ਟੁੱਟ ਜਾਣਾ, ਫਿਰ ਬਦਲਦੇ ਫਿਰਾਂਗੇ। ਮੈਂ ਤਾਂ ਇੱਕ ਐਸਾ ਪਾਉਣਾ ਹੈ ਕਿ ਜਿਹੜਾ ਜਨੇਊ ਕਦੇ ਮੇਰੇ ਤੋਂ ਅਲੱਗ ਹੀ ਨਾ ਹੋਵੇ, ਉਹ ਸੀ ਗਿਆਨ ਦਾ। ਵੀ ਗਿਆਨ ਵਾਲਾ, ਉਹ ਗਿਆਨ ਦਾ ਜਿਹੜਾ ਤੁਹਾਡੇ ਕੋਲ ਅੱਜ ਗਿਆਨ ਹੈ ਨਾ, ਇਹ ਕਦੇ ਵੀ ਤੁਹਾਡੇ ਤੋਂ ਕੋਈ ਵੱਖ ਨਹੀਂ ਕਰ ਸਕਦਾ। ਕਿ ਤੁਹਾਡੇ ਕੋਲ ਪ੍ਰਮਾਤਮਾ ਦਾ ਗਿਆਨ ਹੈ, ਕੋਈ ਇਸ ਨੂੰ ਅਲੱਗ ਨਹੀਂ ਕਰ ਸਕਦਾ। ਤੇਰੇ ਕੋਲ ਵਿਧੀ ਹੈ ਉਹਦੇ ਨਾਲ ਮਿਲਾਪ ਦੀ, ਤਾਂ ਤੈਨੂੰ ਕੋਈ ਅਲੱਗ ਨਹੀਂ ਕਰ ਸਕਦਾ। ਹੁਣ ਐਸੇ ਅਨੇਕਾਂ ਆਪਾਂ ਸਾਰੇ ਹੀ ਇਤਿਹਾਸ ਦੇ ਵਿੱਚ ਸਰਵਣ ਕਰਾਂਗੇ। 5 ਨਵੰਬਰ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਉਤਸਵ ਨੇ। ਸਭ ਸੰਗਤਾਂ ਭਾਈ ਆਪਣੀ ਆਪਣੀ ਯੋਗਤਾ ਦੇ ਮੁਤਾਬਕ ਜਿੰਨੀ ਜਿੰਨੀ ਜਿਸ ਦੀ ਭਾਈ ਹੈਸੀਅਤ ਆ, ਜਿਵੇਂ ਉਸ ਨੂੰ ਭਾਈ ਲੱਗਦਾ ਠੀਕ, ਉਹ ਚਾਅ ਆਪਦੇ ਪੂਰੇ ਕਰਦੇ ਆ। ਇਸੇ ਤਰ੍ਹਾਂ ਹੀ ਭਾਈ ਆਪਾਂ ਬਾਕੀ ਵੀ ਲੱਥੇ ਸੁਣਾਂਗੇ, ਬਾਕੀ ਇਤਿਹਾਸ ਹੀ ਸਰਵਣ ਕਰਾਂਗੇ ਸਾਰੇ ਦਾ ਸਾਰਾ ਭਾਈ। ਉੱਥੇ ਹੀ ਵੱਖਰ ਹੋ ਗਏ, ਕਹਿੰਦੇ ਤੁਹਾਡੀ ਰੀਤ ਹੋਣੀ ਹੈ, ਮੇਰੀ ਰੀਤ ਨਹੀਂ ਹੈ, ਮੈਂ ਨਹੀਂ ਪਾ ਸਕਦਾ। ਫਿਰ ਘਰ ਦੇ ਕਹਿੰਦੇ ਆ ਤੂੰ ਕਾਰਜ ਕਰ। ਹੁਣ ਕਾਰਜ ਕਰਾਂਗਾ, ਪਰ ਜਿਹੜਾ ਕਾਰਜ ਤੁਸੀਂ ਕਰਨ ਨੂੰ ਕਹਿੰਦੇ ਆ, ਇਹ ਤਾਂ ਪਿਤਾ ਜੀ ਤੁਸੀਂ ਕੀਤਾ, ਤੁਸੀਂ ਸਭ ਛੱਡ ਕੇ ਚੱਲੇ ਹੋ। ਮੈਂ ਤਾਂ ਉਹ ਕਾਰਜ ਕਰਨਾ ਜਿਹੜਾ ਮੈਂ ਨਾਲ ਲੈ ਕੇ ਜਾਣਾ, ਜਿਹੜਾ ਮੈਂ ਉਸ ਮਾਲਕ ਨੂੰ ਦਿਖਾਉਣਾ, ਕਰਤੇ ਨੂੰ ਦਿਖਾਉਣਾ ਕਿ ਮੇਰੇ ਲਈ ਉਹ ਜ਼ਰੂਰੀ ਹੈ। ਕਿਰਤ ਵੀ ਕਰਾਂਗਾ। ਇਹੀ ਤਾਂ ਸਤਿਗੁਰੂ ਪਾਤਸ਼ਾਹ ਨੇ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਇਹ ਸਾਨੂੰ ਵਿਧੀ ਗੁਰੂ ਨਾਨਕ ਸਾਹਿਬ ਨੇ ਦੱਸੀ ਹੋਈ ਹੈ। ਕੀ ਸਾਡੇ ਅੰਦਰ ਇਹ ਗੁਣ ਹੈ? ਕੀ ਸਾਡੇ ਅੰਦਰ ਇਹ ਗੁਣ ਹੈ ਗੁਰੂ ਪਾਤਸ਼ਾਹ ਜੀ ਨੇ ਜੋ ਸਾਨੂੰ ਦਿੱਤਾ ਹੋਇਆ? ਨਹੀਂ ਹੈ ਨਾ, ਤੇ ਗੁਰੂ ਨਾਨਕ ਸਾਹਿਬ ਦੇ ਅਸੀਂ ਸਿੱਖ ਨਹੀਂ ਹੈ। ਮਨਾਵਣ ਦਾ ਕੋਈ ਫਾਇਦਾ ਨਹੀਂ ਹੁੰਦਾ ਕਿ ਜੋ ਵੀ ਦਿਨ ਤਿਉਹਾਰ ਆਪਾਂ ਮਨਾਉਣੇ ਆ, ਬਰਸੀ ਮਨਾਉਣੇ ਆ, ਪ੍ਰਕਾਸ਼ ਦਿਹਾੜੇ ਮਨਾਉਣੇ ਆ, ਉਹ ਤਾਂ ਮੰਨੇ ਹੀ ਹੋਏ ਨੇ, ਮੰਨਣਾ ਤਾਂ ਤੈਂ ਆ। ਉਹਨਾਂ ਦੇ ਵੱਲ ਜ਼ੋਰ ਨਾ ਲਾ ਕਿ ਮੈਂ ਉਹਨਾਂ ਨੂੰ, ਗੁਰੂ ਨਾਨਕ ਸਾਹਿਬ ਨੂੰ ਮਨਾ ਲੂੰ। ਇੱਕ ਭਾਈ ਜਦੋਂ ਆਏਗਾ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼, ਤੇ ਉਸ ਦਿਨ ਅਸੀਂ ਮੰਨਣਾ ਕਿ ਪਾਤਸ਼ਾਹ ਜੀ, ਹਰ ਜਦੋਂ ਵੀ ਸਮਾਗਮ ਹੁੰਦਾ, ਹਰ ਸਮਾਗਮ ਤੇ ਕਹੋ ਵੀ ਇੱਕ ਅਸੀਂ ਆਹ ਔਗਣ ਛੱਡ ਦੇਣਾ।
ਛੱਡਣਾ ਔਗਣ ਗੁਣ ਲੈ ਕੇ ਜਾਣਾ, ਇਹਦੇ ਨਾਲ ਆਪਾਂ ਕੋਈ ਸੌਦੇਬਾਜ਼ੀ ਕੀਤੀ ਕਿਸੇ ਨਹੀਂ ਅੱਜ ਤੱਕ। ਇੱਥੇ ਕਿਰਪ ਗੋਲਕਾਂ, ਖਾਣੇ ਪੀਣੇ, ਇਹਨਾਂ ਨਾਲ ਸਾਡੇ ਸੰਬੰਧ ਨੇ ਬਸ। ਦੇਗਤੀ ਸਮਾਗਮ ਤੇ ਕੀ ਬਣਾਉਣਾ, ਕੀ ਖਾਣਾ, ਕੀ ਖਿਲਾਉਣਾ, ਕਿੱਧਰੋਂ ਪੈਸਾ ਕਿੱਧਰੋਂ ਕਿਵੇਂ ਆਉਣਾ, ਬਸ ਇਹਨਾਂ ਬਾਰੇ ਸੋਚਦੇ ਹਾਂ ਕਿ ਇਹਨਾਂ ਬਾਰੇ ਅਸੀਂ ਜ਼ੋਰ ਲਾਉਂਦੇ ਹਾਂ। ਮਨਾ ਕੇ ਕਰੋਗੇ, ਜਿਨ੍ਹਾਂ ਨੇ ਹੁਣ ਤੱਕ ਮਨਾਏ ਉਹਨਾਂ ਨੇ ਕੀ ਕਰ ਲਿਆ? ਪੰਥ ਉੱਥੇ ਦਾ ਉੱਥੇ ਹੀ ਹੈ, ਕੌਮ ਉੱਥੇ ਦੀ ਉੱਥੇ ਹੀ ਹੈ। ਕਿ ਇਸ ਤਾਂ ਗੁਰਮਤਿ ਤੋਂ ਟੁੱਟ ਕੇ ਮਨਮਤ ਵੱਲ ਤੁਰੇ ਫਿਰਦੇ ਆ। ਤੇ ਸਾਡਾ ਗੁਰਮਤਿ ਵਾਲਾ ਰਾਹ ਨਹੀਂ, ਮਨਮਤ ਵਾਲਾ ਰਾਹ ਹੈ। ਹੁਣ ਜਦੋਂ ਭਗਤ ਬਣਨਾ, ਰੱਬ ਦਾ ਪਿਆਰਾ ਬਣਨਾ, ਦੁਨੀਆ ਤੋਂ ਵੱਖ ਹੋ ਜਾਏਗਾ, ਵਿੱਚ ਰਹਿੰਦਾ ਹੋਇਆ ਵੀ ਜੈਸੇ ਜਲ ਮੇ ਕਵਨ ਨਿਰਾਲਮ ਮੁਰਗਾਈ ਨ ਸਾਣੇ, ਸ਼ਬਦ ਸੁਰਤ ਭਵ ਸਾਗਰ ਤਰੀਏ, ਨਾਨਕ ਨਾਮ ਵਖਾਣੇ। ਸ਼ਬਦ ਨੂੰ ਸੁਰਤ ਦੇ ਨਾਲ ਜੋੜ ਲੈਣਾ ਕਿ ਗੁਰੂ ਨਾਨਕ ਸਾਹਿਬ ਦੀ ਬਾਣੀ ਨੂੰ ਮਨ 'ਚ ਵਸਾ ਲੈ ਤੇ ਚੱਲਦਾ ਰਹੇ ਦੁਨੀਆ ਦੇ ਵਿੱਚ, ਪਰ ਨਿਰਲੇਪ ਰਹਿ। ਤੇਰੇ ਲਈ ਤਾਂ ਭਾਈ ਸਭ ਤੋਂ ਵੱਡਾ ਜੋ ਚੁੰਬੜੀ ਹੋਈ ਹੈ ਮਾਇਆ ਵਾ। ਕਿ ਮਾਇਆ ਚੁੰਬੜੀ ਹੋਈ ਹੈ ਭਾਈ, ਧਰਮ ਨੂੰ ਮਾਇਆ ਚੁੰਬੜ ਗਈ ਹੈ। ਬਸ ਸਾਡਾ ਤਾਂ ਸਾਰਾ ਹੀ ਖਿਆਲ ਫੋਕਸ ਹੀ ਇਹਦੇ ਵੱਲ ਹੈ ਕਿ ਸਾਡਾ ਤਾਂ ਧਿਆਨ ਹੀ ਸਾਰਾ ਇਹਦੇ ਵੱਲ ਹੈ ਕਿ ਦੇਖੀਂ ਭਾਈ ਕਿਤੇ ਇੱਥੋਂ ਖਰਚਾ ਵੱਧ ਨਾ ਹੋ ਜਾਵੇ, ਇੱਥੋਂ ਪੈਸਾ ਐ ਆ ਜਾਵੇ, ਬਸ ਆਹੀ ਸੋਚਦੇ ਹਾਂ। ਇਹ ਤਾਂ ਆਪਣੇ ਘਰ ਵਾਸਤੇ ਸੋਚੋ, ਗੁਰੂ ਘਰ ਵਾਸਤੇ ਨਹੀਂ। ਇਹ ਤਾਂ ਗੁਰੂ ਨਾਨਕ ਸਾਹਿਬ ਦਾ ਘਰ ਹੈ, ਤੋਟ ਨਾ ਆਵੇ ਵੱਧ ਹੋ ਜਾਏ। ਇੱਥੇ ਕਦੇ ਤੋਟ ਨਹੀਂ ਆ ਸਕਦੀ, ਕਦੇ ਕੋਈ ਘਾਟਾ ਨਹੀਂ ਆ ਸਕਦਾ। ਘਾਟਾ ਤਾਂ ਤੇਰੀ ਮੱਤ ਦਾ ਭਾਈ, ਤੇਰੀ ਸੋਚ ਦਾ। ਤੇਰੀ ਸੋਚ ਘਟੀ ਹੋਈ ਹੈ, ਇਹਨੂੰ ਵਧਾ ਲੈ, ਗੁਰੂ ਦੀ ਮੱਤ ਲੈ ਲੈ। ਹੁਣ ਸਤਿਗੁਰੂ ਪਾਤਸ਼ਾਹ ਦਾ ਜੋ ਅਸੀਂ ਸਰਵਣ ਕਰਨਾ ਨਾ ਇਤਿਹਾਸ, ਇਹ ਜੋ ਸਾਨੂੰ ਸਿੱਖਿਆ ਦਿੰਦਾ, ਅਸੀਂ ਉਸ ਸਿੱਖਿਆਵਾਂ ਤੇ ਚੱਲਣਾ। ਚੱਲੇ ਤਾਂ ਅਸੀਂ ਅੱਜ ਤੱਕ ਨਹੀਂ। ਜਿਹੜੀ ਗੱਲ ਤੋਂ ਸਤਿਗੁਰੂ ਪਾਤਸ਼ਾਹ ਨੇ ਸਭ ਤੋਂ ਵੱਧ ਸਮਝ ਲਓ ਕਿ ਖਾਰ ਖਾਧੀ ਹੈ ਜਾਂ ਦੁਨੀਆ ਨੂੰ ਸਮਝਾਉਣ, ਸਭ ਤੋਂ ਮੇਨ ਮੁੱਦਾ ਹੀ ਉਹ ਹੈ ਜੋ ਜੁਗਾਂ ਜੁਗਾਂ ਤੋਂ ਚੱਲਦਾ ਚੱਲਦਾ ਆ ਰਿਹਾ। ਉਹ ਕੀ ਹੈ? ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰਹਾਈ। ਕਿ ਸਾਰੇ ਭਾਈ ਸੰਸਾਰ ਇੱਕ ਪਿਤਾ ਦੀ ਅੰਸ਼ ਵੰਸ਼ ਹੈ। ਕਿ ਭਾਈ ਸਾਡਾ ਰਹਿਣ ਖਾਣ ਅਲੱਗ ਹੋ ਸਕਦਾ ਹੈ, ਕਿ ਸਾਡਾ ਕੋਈ ਸਟੇਟਸ ਭਾਵ ਅਸੀਂ ਅਮੀਰ ਹਾਂ, ਤੁਸੀਂ ਗਰੀਬ ਹੋ, ਇਹ ਹੋ ਸਕਦਾ, ਪਰ ਕਦੇ ਨਾ ਸੋਚੀਏ ਕਿ ਤੂੰ ਮਨੁੱਖ ਕੋਈ ਹੋਰ ਆ, ਮੈਂ ਕੋਈ ਹੋਰ ਆ। ਇਹੀ ਤਾਂ ਆਪਾਂ ਸੋਚੀ ਬੈਠੇ ਹਾਂ। ਬਰਬਾਦੀ ਇੱਥੋਂ ਹੀ ਸ਼ੁਰੂ ਹੋ ਗਈ। ਇੱਥੇ ਗੁਰੂ ਨਾਨਕ ਸਾਹਿਬ ਪਿਛਾਂਹ ਹੋ ਗਏ। ਤੂੰ ਪਹਿਲੀ ਕਲਾਸ ਚੋਂ ਹੀ ਫੇਲ ਆ ਤੇ ਅਗਲੀ ਕਲਾਸ 'ਚ ਕਿਵੇਂ ਬੈਠੇਂਗਾ? ਇਹੀ ਆਪਣੇ ਅੰਦਰ ਫਸਿਆ ਹੋਇਆ, ਕੁੱਟ-ਕੁੱਟ ਕੇ ਭਰਿਆ ਹੋਇਆ, ਨਿਕਲਦਾ ਹੀ ਨਹੀਂ। ਇਹ ਕੁੱਟ-ਕੁੱਟ ਕੇ ਭਰਿਆ ਹੋਇਆ ਅੰਦਰ, ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਤੇਰਾ ਮੇਰੇ ਨਾਲ ਕੀ ਸੰਬੰਧ ਹੋ ਗਿਆ ਹੁਣ? ਗੁਰੂ ਨਾਨਕ ਸਾਹਿਬ ਨਾਲ ਸੰਬੰਧ ਨਹੀਂ ਹੈ। ਜੇ ਸੰਬੰਧ ਹੀ ਨਹੀਂ ਤੇ ਮਨਾਉਣਾ ਹੀ ਕਿਉਂ? ਇਹ ਤਾਂ ਸਿੱਧਾ ਹੀ ਭਾਈ ਖਾਣੇ ਲਾਓ ਬਾਹਰ ਟੇਬਲਾਂ ਉੱਤੇ, ਖਾਓ ਪੀਓ, ਬਸ ਹੋ ਗਿਆ ਵੀ ਗੱਲ ਖਤਮ। ਖਾਣ ਪੀਣ ਨੂੰ ਹੀ ਆਪਾਂ ਇਕੱਠੇ ਹੋਏ ਸੀ, ਬਾਕੀ ਤਾਂ ਆਪਣਾ ਕੋਈ ਕੰਮ ਨਹੀਂ। ਗਿਆਨ ਵਾਲੀ ਗੱਲ ਕੋਈ ਨਹੀਂ, ਗੁਰਮਤਿ ਵਾਲੀ ਗੱਲ ਕੋਈ ਨਹੀਂ ਹੋਈ, ਤੇ ਨਾ ਹੀ ਸਾਡੇ ਤੇ ਕੋਈ ਅਸਰ ਅੱਜ ਤੱਕ ਹੋਇਆ। ਇਹ ਤਾਂ ਵਾਹਿਗੁਰੂ ਕਿਰਪਾ ਕਰੇ ਸਾਨੂੰ ਕੋਈ ਸਮੱਤ ਆ ਜਾਵੇ। ਦੇਣ ਵਾਲੇ ਤਾਂ ਬਹੁਤ ਨੇ, ਪਰ ਲੈਣ ਦੀ ਸਾਨੂੰ ਆਦਤ ਨਹੀਂ ਪਈ ਕਿ ਗੁਰੂ ਸਾਨੂੰ ਮੱਤ ਦਿੰਦਾ ਹੈ। ਗੁਰੂ ਤਾਂ ਮੱਤ ਦਿੰਦਾ ਹੈ ਕਿ ਭਾਈ ਇਸ ਸ਼ਬਦ ਨਾਲ ਜੁੜ, ਇਸ ਸ਼ਬਦ ਦੇ ਨਾਲ ਹੀ ਤੇਰਾ ਪਾਰ ਉਤਾਰਾ ਹੋਣਾ। ਇਹੀ ਗੱਲ ਪੁੱਛੀ ਸੀ ਨਾ ਸਿੱਧਾਂ ਨੇ, ਜਦੋਂ ਸੁਮੇਰ ਪਰਬਤ ਦੇ ਉੱਤੇ ਜਾ ਕੇ ਸਿੱਧਾਂ ਨਾਲ ਭਾਈ ਉਹਨਾਂ ਨੇ ਸਿੱਧ ਗੋਸ਼ਟ ਭਾਵ ਬਚਨ ਬਿਲਾਸ ਕੀਤੇ, ਵਾਰਤਾਲਾਪ ਕੀਤੀ ਸਿੱਧ ਚ। ਉਹ ਤਾਂ ਭਾਈ ਦੈਵੀ ਸ਼ਕਤੀਆਂ ਦੇ ਭਾਈ ਉਹ ਕਰਾਮਾਤੀ ਸੀ ਆਪਦੀ ਸ਼ਕਤੀ ਨਾਲ। ਜਿੱਥੇ ਅੱਜ ਤੱਕ ਵਿਗਿਆਨ ਨਹੀਂ ਗਈ ਨਾ, ਉੱਥੇ ਉਹ ਸਿੱਧ ਸੀ ਬੈਠੇ, ਉਹ ਬੈਠ ਕੇ ਭਗਤੀ ਕਰਦੇ ਸੀ ਉੱਥੇ। ਕਿ ਦੇਖ ਲਓ ਕਿੰਨਾ ਉੱਚਾ, ਉੱਥੇ ਤੱਕ ਹਾਲੇ ਤੱਕ ਵਿਗਿਆਨ ਵੀ ਉੱਥੇ ਕੋਈ ਪਹੁੰਚਦਾ ਨਹੀਂ ਹੈ, ਕਿ ਉੱਥੇ ਕੋਈ ਜਾ ਨਹੀਂ ਸਕਦਾ ਭਾਈ। ਕੋਈ ਵਿਗਿਆਨਕ ਤੱਥ ਨੇ ਕੀ ਹੈ, ਰੂਹਾਨੀ ਸ਼ਕਤ ਹੈ, ਇਹ ਤਾਂ ਬਾਅਦ ਦੀਆਂ ਗੱਲਾਂ ਸੋਚਣ ਵਾਲੀਆਂ ਨੇ। ਜਿਹਨੂੰ ਜਿਹਦੇ ਕੋਲ ਮੱਤ ਆ ਭਾਈ, ਸੋਚੋ ਉਹਦੇ ਹਿਸਾਬ ਨਾਲ ਵੀ ਰੂਹਾਨੀਅਤ ਆ ਜਾਂ ਉੱਥੇ ਵਿਗਿਆਨਕ ਤੱਤ ਆ ਕੋਈ, ਕਿ ਉਹਦੇ ਵਿੱਚ ਕੋਈ ਧਰਤੀ ਦੇ ਵਿੱਚ ਕੋਈ ਖਾਸ ਮੈਗਨੇਟ ਜਾਂ ਜਿਵੇਂ ਪਹਾੜ ਹੁੰਦੇ ਆ ਉੱਚੇ ਉੱਚੇ ਭਾਈ, ਉਹਨਾਂ 'ਚ ਕੋਈ ਸ਼ਕਤੀ ਭਾਵ ਇੱਕ ਚੁੰਬਕੀਕਰਨ ਹੁੰਦਾ ਕਿ ਜਦੋਂ ਕੋਈ ਜਹਾਜ਼ ਉੱਤੋਂ ਲੰਘਦਾ ਆਪਣੇ ਵੱਲ ਖਿੱਚ ਲੈਂਦੇ ਆ ਤੇ ਬਲਾਸਟ ਖਤਮ ਹੋ ਜਾਂਦਾ। ਐਸੇ ਭਾਵ ਕਿ ਉਹਦੀ ਚੜ੍ਹਾਈ ਹੈ ਜਾਂ ਕਿੱਦਾਂ ਵੀ ਜੋ ਕੁਝ ਵੀ ਹੈ, ਬੜਾ ਕਠਿਨਾਈ ਹੈ। ਕੋਈ ਅੱਜ ਤੱਕ ਗਿਆ ਨਹੀਂ, ਵਿਗਿਆਨ ਦੇ ਕੈਮਰੇ ਤੱਕ ਨਹੀਂ ਗਏ ਉਹਦੇ ਤੱਕ, ਬੰਦਿਆਂ ਦੀ ਗੱਲ ਤਾਂ ਛੱਡੋ, ਪਰ ਸਿੱਧ ਗਏ ਸੀ। ਸਿੱਧ ਗਏ ਆਪਣੀਆਂ ਤਾਕਤਾਂ ਰੂਹਾਨੀ ਸ਼ਕਤੀਆਂ ਦੇ ਨਾਲ, ਤੇ ਜਾ ਕੇ ਉਹਨਾਂ ਨੇ ਉੱਥੇ ਭਗਤੀ ਕੀਤੀ, ਜੋ ਵੀ ਤਪੱਸਿਆ ਕੀਤੀ, ਬੈਠੇ ਆ। ਤੇ ਜਾਂ ਫਿਰ ਗਏ ਨੇ ਭਾਈ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ, ਭਾਈ ਮਰਦਾਨਾ ਜੀ ਨਾਲ ਹੈ। ਤੇ ਗੁਰੂ ਨਾਨਕ ਸਾਹਿਬ ਉਸ ਪਰਬਤ ਤੇ ਗਏ ਆ, ਦੇਖ ਕੇ ਹੈਰਾਨ ਹੋ ਗਏ ਕਿ ਇਹ ਮਨੁੱਖ ਭਾਈ ਕਿੱਥੋਂ ਆ ਗਿਆ, ਕਿਵੇਂ ਆ ਗਿਆ। ਵੀ ਅਸੀਂ ਜੀ ਇੱਥੇ ਤੱਕ ਪਹੁੰਚੇ ਆ, ਸਾਡੀਆਂ ਸ਼ਕਤੀਆਂ ਪਾਵਰਾਂ ਸੀ, ਰਿੱਧੀਆਂ ਸਿੱਧੀਆਂ ਸੀ, ਕਿ ਇਹ ਭਾਈ ਕਿਵੇਂ ਆ ਗਏ, ਪੁੱਛ ਲਿਆ। ਕਹਿੰਦੇ ਦੱਸੋ ਭਾਈ ਕਿ ਤੁਸੀਂ ਹੋ ਮਨੁੱਖ ਆਮ, ਸਾਡੀਆਂ ਜਨਮਾਂ ਜਨਮਾਂ ਦੀਆਂ ਭਗਤੀਆਂ ਤਪੱਸਿਆ ਕੀਤੀਆਂ ਹੋਈਆਂ, ਉਹਨਾਂ ਸਦਕਾ ਅਸੀਂ ਇੱਥੇ ਬੈਠੇ ਹਾਂ। ਹੁਣ ਠੰਡ ਤਾਂ ਉਦੋਂ ਵੀ ਪੈਂਦੀ ਸੀ ਭਾਈ, ਉਦੋਂ ਕਿਹੜਾ ਉੱਥੇ ਭਾਈ ਗਰਮ ਹਵਾਵਾਂ ਚੱਲਦੀਆਂ ਸੀ ਵੀ ਚਲੋ ਹਿੱਲ ਸਟੇਸ਼ਨ ਦੇ ਉੱਤੇ ਬਹਿ ਗਏ ਜਾ ਕੇ। ਉਹ ਤਾਂ ਅੱਜ ਵੀ ਭਾਈ ਬਰਫ਼ ਨਾਲ ਢੱਕਿਆ ਹੋਇਆ ਵਾ। ਇਹ ਤਾਂ ਜਦੋਂ ਦਾ ਬਣਿਆ ਭਾਈ ਹਾਲਾਤ ਉਦੋਂ ਦੇ ਇਦਾਂ ਦੇ ਹੀ ਹੈ। ਕਹਿੰਦੇ ਦੱਸੋ ਕਿਹੜੀ ਸ਼ਕਤੀ ਤੁਹਾਨੂੰ ਇੱਥੇ ਤੱਕ ਲੈ ਕੇ ਆਈ ਹੈ ਤੇ ਕਿਹਨੇ ਤੁਹਾਨੂੰ ਇੰਨਾ ਗਿਆਨ ਦਿੱਤਾ, ਕਿੱਥੋਂ ਇਹ ਸ਼ਕਤੀਆਂ ਪਾਵਰਾਂ ਆਈਆਂ? ਕਵਣ ਗੁਰੂ ਕਿਸ ਕਾ ਤੂੰ ਚੇਲਾ। ਤੇ ਆਪਾਂ ਤਾਂ ਭਾਈ ਹੁਣ ਸਾਧਾਂ ਦੇ ਨਾਂ ਲੈ ਦਿੰਦੇ ਆ ਨਾ, ਅਸੀਂ ਉਹਦੇ ਚੇਲੇ ਆ, ਅਸੀਂ ਉਹਦੇ ਆ, ਅਸੀਂ ਉਹ ਸੰਤਾਂ ਦੇ ਆ, ਅਸੀਂ ਉਹਦੇ ਆ। ਤੇ ਗੁਰੂ ਨਾਨਕ ਸਾਹਿਬ ਨੇ ਪਤਾ ਕੀ ਜਵਾਬ ਦਿੱਤਾ ਸੀ? ਕਹਿੰਦੇ ਮੇਰਾ ਸ਼ਬਦ ਹੀ ਮੇਰਾ ਗੁਰੂ ਹੈ। ਕਿ ਆਪਣੇ ਸ਼ਬਦ ਨੂੰ, ਗੁਰੂ ਦੇ ਸ਼ਬਦ ਨੂੰ ਮੈਂ ਸੁਰਤ ਦੇ ਨਾਲ ਜੋੜਿਆ ਹੋਇਆ। ਸ਼ਬਦ ਗੁਰੂ ਸੁਰਤ ਤੁਨ ਚੇਲਾ। ਕਹਿੰਦੇ ਜੋ ਮੈਨੂੰ ਗਿਆਨ ਦੇਣ ਵਾਲਾ ਨਾ ਉਹ ਹੈ ਸ਼ਬਦ। ਤੇ ਆਪਾਂ ਕਿੱਥੇ ਬੈਠੇ ਆ? ਇਮਾਰਤਾਂ ਬਿਲਡਿੰਗਾਂ ਵੱਲ। ਇਹ ਤਾਂ ਭਾਈ ਇੱਕ ਦੁਨਿਆਵੀ ਮਨੁੱਖ ਵੱਲੋਂ ਤਿਆਰ ਕੀਤੀਆਂ ਹੋਈ ਹੈ। ਜਿਹੜੀ ਅਕਾਲ ਪੁਰਖ ਦੀ ਗੱਲ ਹੈ ਉਹ ਨਾਲ ਗੱਲ ਜੁੜ ਭਾਈ, ਸ਼ਬਦ ਨਾਲ ਜੁੜ ਕਿ ਸ਼ਬਦ ਤੁਹਾਨੂੰ ਕਿੱਥੇ ਕੋਈ।